ਦਰਸ਼ਨ ਕਰੋ ਜੀ ਗੁਰਦੁਆਰਾ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ, ਪਾਤਸ਼ਾਹੀ ਛੇਵੀਂ, ਪਿੰਡ ਗੁਰੂਸਰ ਸੁਧਾਰ, ਜ਼ਿਲ੍ਹਾ ਲੁਧਿਆਣਾ। ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਮਹਾਰਾਜ ਪਾਤਸ਼ਾਹੀ ਛੇਵੀਂ ਪਿੰਡ ਡਰੋਲੀ ਭਾਈ ਤੋਂ ਸੈਨਾ ਸਮੇਤ ਘੋੜੇ ਤੇ ਸਵਾਰ ਹੋ ਕੇ ਸੰਗਤਾਂ ਨੂੰ ਨਾਮ ਬਾਣੀ ਦਾ ਉਪਦੇਸ਼ ਕਰਨ ਲਈ ਪਾਤਸ਼ਾਹ ਜੀ ਨੇ ਚਾਲੇ ਪਾਏ। ਬੜੇ ਘਰ ਮਦੋਕੇ ਲੋਪੋਂ ਸਿੱਧਵਾਂ ਹੁੰਦੇ ਹੋਏ ਪਿੰਡ ਸੁਧਾਰ ਦੀ ਇਸ ਜੂਹ ਤੇ ਪਾਤਸ਼ਾਹ ਜੀ ਨੇ ਆ ਡੇਰੇ ਲਾਏ ਤੇ ਸੰਗਤਾਂ ਸਤਿਗੁਰਾਂ ਦੇ ਆਉਣ ਦੀ ਖਬਰ ਸੂਰਜ ਦੀਆਂ ਕਿਰਨਾਂ ਵਾਂਗ ਫੈਲ ਗਈ। ਨਗਰ ਸੁਧਾਰ ਦੀਆਂ ਸੰਗਤਾਂ ਭਾਈ ਜਵੰਦਾ ਜੀ, ਜਿਨ੍ਹਾਂ ਨੂੰ ਪਿਆਰ ਦੇ ਵਿੱਚ ਭਾਈ ਪ੍ਰੇਮਾ ਜੀ ਵੀ ਕਿਹਾ ਜਾਂਦਾ ਸੀ, ਭੇਟਾਵਾਂ ਭੇਟਾਵਾਂ ਲੈ ਕੇ ਗੁਰੂ ਦਰਬਾਰ ਦੇ ਵਿੱਚ ਆ ਹਾਜ਼ਰ ਹੋਈਆਂ ਤੇ ਸੰਗਤਾਂ ਦਰਸ਼ਨ ਕਰਨ ਲਈ ਆਈਆਂ। ਸਤਿਗੁਰੂ ਜੀ ਦੇ ਦਰਬਾਰ ਦੀ ਛੱਬ ਦੇਖ ਕੇ ਦੇਵਪੁਰੀ ਅਚਰਜ ਹੋ ਰਹੀ ਸੀ। ਇਸ ਨਿਰਾਲੀ ਸ਼ਾਨ ਦੇ ਦੀਦਾਰ ਕਰਨ ਦੂਰੋਂ ਦੂਰੋਂ ਸੰਗਤਾਂ ਇਕੱਤਰ ਹੋਣ ਲੱਗੀਆਂ। ਜਿੱਥੇ ਹਰ ਰੋਜ਼ ਨਾਮ ਬਾਣੀ ਤੇ ਅੰਮ੍ਰਿਤ ਸਮੇਂ ਦੇ ਵਿੱਚੋਂ ਸੰਗਤਾਂ ਨਾਮ ਰੰਗਣ ਵਿੱਚ ਰੰਗੀਆਂ ਜਾ ਰਹੀਆਂ ਸੀ, ਉੱਥੇ ਸੂਰਮਿਆਂ ਦੇ ਕਰਤੱਬ, ਘੋੜ ਦੌੜ, ਨੇਜੇਬਾਜ਼ੀ, ਵਿੱਦਿਆ, ਅਖਾੜੇ ਸ਼ਿਕਾਰ ਖੇਡਣਾ, ਬੜ ਯੋਧਾ ਬਹੁ ਪਰਉਪਕਾਰੀ ਦਾਤੇ ਦੇ ਅਜਿਹੇ ਨਿਤ ਨਵੇਂ ਕੌਤਕ ਸੰਗਤਾਂ ਨੂੰ ਹੋਰ ਵੀ ਪ੍ਰੇਰਿਤ ਕਰ ਰਹੇ ਸੀ। ਬੰਦੀ ਛੋੜ ਦਾਤਾ ਜੀ ਨੇ ਸੂਰਮਿਆਂ ਨੂੰ ਨਾਲ ਲੈ ਕੇ ਸ਼ਿਕਾਰ ਖੇਡਣ ਲਈ ਚਾਲੇ ਪਾਏ ਤੇ ਭਾਈ ਪ੍ਰੇਮਾ ਜੀ ਪ੍ਰੇਮ ਰੰਗਾਂ ਦੇ ਵਿੱਚ ਰੰਗੇ ਹੋਏ ਪਾਤਸ਼ਾਹ ਜੀ ਦੇ ਘੋੜੇ ਦੀ ਬਾਂਗ ਫੜ ਕੇ ਸਤਿਕਾਰ ਦੇ ਵਜੋਂ ਨੰਗੇ ਪੈਰੀ ਭਾਈ ਪ੍ਰੇਮਾ ਜੀ ਇਸ ਨਗਰ ਦੇ ਨੇ ਜੋ ਨਾਲ ਹੋ ਤੁਰੇ। ਕੰਡਿਆਲੇ ਜੰਗਲ ਤੇ ਵਿਖੜੇ ਰਸਤਿਆਂ ਦਾ ਜਾਣੂ ਹੋਣ ਕਰਕੇ ਘੋੜੇ ਨੂੰ ਭਾਈ ਪ੍ਰੇਮਾ ਪਗਡੰਡੀ ਤੇ ਤੋਰਦਾ ਤੇ ਆਪ ਉਹ ਕੰਡਿਆਂ ਦੇ ਉੱਪਰ ਦੀ ਲੰਘਿਆ ਜਾਂਦਾ ਸੀ ਤੇ ਪੈਰਾਂ ਵਿੱਚ ਤਿੱਖੀਆਂ ਸੂਲਾਂ ਵੱਜਣ ਦੇ ਨਾਲ ਲਹੂ ਦੀਆਂ ਧਾਰਾਂ ਵਗ ਰਹੀਆਂ ਸੀ, ਕੱਪੜੇ ਪਾਟ ਗਏ, ਪਰ ਭਾਈ ਪ੍ਰੇਮਾ ਬੇਪਰਵਾਹ ਸਦਾ ਰੰਗ ਹਰਕੇ ਦੀ ਮਸਤੀ ਵਿੱਚ ਤੁਰਿਆ ਜਾ ਰਿਹਾ ਸੀ। ਅੰਤਰਜਾਮੀ ਸਤਿਗੁਰੂ ਪ੍ਰੇਮੇ ਦਾ ਪ੍ਰੇਮ ਵੇਖ ਕੇ ਪਾਤਸ਼ਾਹ ਜੀ ਨੇ ਘੋੜੇ ਨੂੰ ਰੋਕਿਆ, ਫਰਮਾਇਆ, ਸਿੱਖਾ ਬਾਂਗ ਛੱਡ ਦੇ, ਅੱਗੇ ਹੋ, ਤੂੰ ਰਾਹੇ ਰਾਹੇ ਤੁਰ। ਭਾਈ ਪ੍ਰੇਮਾ ਜੀ ਕਹਿੰਦੇ, ਦਾਤਿਆ, ਜਨਮਾਂ ਦੇ ਵਿਛੜੇ ਨੂੰ ਬਾਂਗ ਫੜਨ ਦੀ ਜੋ ਸੇਵਾ ਤੁਸੀਂ ਬਖਸ਼ੀ ਹੈ, ਬਖਸ਼ੀ ਰੱਖੋ। ਇਹ ਸੇਵਾ ਕਿਰਪਾ ਕਰੋ ਲੇਖੇ ਲੱਗ ਜਾਵੇ, ਇਹ ਨਾਸਵੰਤ ਸਰੀਰ ਚੁਰਾਸੀ ਦਾ ਗੇੜ ਮੁੱਕ ਜਾਵੇ।
ਪਾਤਸ਼ਾਹ ਜੀ ਸਿੱਖ ਦੀ ਸਰਧਾ ਵੇਖ ਕੇ ਗੁਰੂ ਪਾਤਸ਼ਾਹ ਜੀ ਨੇ ਆਪਣੇ ਚਰਨਾਂ ਦਾ ਜੋੜਾ ਭਾਈ ਪ੍ਰੇਮੇ ਨੂੰ ਦਿੱਤਾ। ਕਿਹਾ, ਭਾਈ ਪ੍ਰੇਮਾ, ਤੂੰ ਵਾਂਗ ਨਾ ਛੱਡ, ਪਰ ਆ ਲੈ, ਜੋੜੇ ਨੂੰ ਪੈਰੀਂ ਪਾ ਲੈ। ਪ੍ਰੇਮਾ ਜੀ ਜੋੜੇ ਦੀ ਬਖਸ਼ਿਸ਼ ਪ੍ਰਾਪਤ ਕਰਨ ਕੀਤੀ, ਨੇੜੇ ਹੋ ਕੇ ਦੋਵੇਂ ਹੱਥਾਂ ਦੇ ਨਾਲ ਸਤਿਗੁਰਾਂ ਤੋਂ ਜੋੜਾ ਫੜ ਲਿਆ ਤੇ ਉਸ ਜੋੜੇ ਨੂੰ ਆਪਣੇ ਮਸਤਕ ਤੇ ਲਾ ਕੇ ਸਿਰ ਤੇ ਰੱਖ ਲਿਆ। ਭਾਈ ਪ੍ਰੇਮਾ ਜੀ ਨੇ ਪਲਾਂਘ ਪੱਟੀ, ਅੱਗੇ ਤੁਰਨ ਲੱਗਿਆ। ਸਤਿਗੁਰਾਂ ਨੇ ਕਿਹਾ, ਸਿੱਖਾ ਠਹਿਰ। ਕਹਿੰਦਾ, ਜੀ ਹਜ਼ੂਰ, ਕੀ ਹੁਕਮ ਹੈ? ਪਾਤਸ਼ਾਹ ਜੀ ਕਹਿੰਦੇ, ਅਸਾਂ ਤੇਰੀ ਪ੍ਰੇਮਾ ਭਗਤੀ ਵੇਖ ਕੇ ਕਮਾਈ ਤੋਂ ਖੁਸ਼ ਹੋ ਕੇ ਜੋੜਾ ਪੈਰੀਂ ਪਾਉਣ ਲਈ ਬਖਸ਼ਿਆ ਸੀ ਤਾਂ ਕਿ ਤੇਰੇ ਪੈਰਾਂ ਵਿੱਚ ਕੰਡੇ ਨਾ ਚੁਭਣ। ਭਾਈ ਪ੍ਰੇਮਾ ਜੀ ਨੇ ਬੇਨਤੀ ਕੀਤੀ, ਦਾਤਿਆ ਤਰੁੱਠਾ ਏ, ਮਿਹਰਾਮਤ ਕਰ, ਭੁੱਲੜ ਨੂੰ ਹੋਰ ਨਾ ਭੁਲਾਵੋ, ਇਹ ਸਰੀਰ ਬਿਨਸਨਹਾਰ ਹੈ, ਤੁਸੀਂ ਜੋੜਾ ਬਖਸ਼ਿਸ਼ ਕੀਤਾ ਹੈ, ਮੈਂ ਨਿਰਾਦਰੀ ਨਹੀਂ ਕਰਨੀ ਚਾਹੁੰਦਾ। ਜਿਨ੍ਹਾਂ ਚਰਨਾਂ ਤੇ ਰਾਜੇ ਸਾਰਾ ਸੰਸਾਰ ਸਿਰ ਨਿਵਾਉਂਦਾ ਹੈ ਪਾਤਸ਼ਾਹ ਜੀ, ਉਹਨਾਂ ਚਰਨਾਂ ਦਾ ਪਾਵਨ ਜੋੜਾ ਪੂਜਣ ਦੇ ਸਤਿਕਾਰਯੋਗ ਹੈ, ਇਸ ਲਈ ਮੈਂ ਇਸ ਨੂੰ ਸਿਰ ਦੇ ਉੱਪਰ ਰੱਖ ਲਿਆ। ਭਾਈ ਪ੍ਰੇਮੇ ਦੀ ਸਰਧਾ ਦੇਖ ਕੇ ਗੁਰੂ ਪਾਤਸ਼ਾਹ ਜੀ ਨੇ ਕਿਹਾ, ਭਾਈ ਪ੍ਰੇਮਾ ਜੀ, ਇਸ ਜੋੜੇ ਦੀ ਸਰਧਾ ਦੇ ਨਾਲ ਸੇਵਾ ਪੂਜਾ ਕਰੋ, ਜੋ ਅਰਦਾਸ ਕਰੇਗਾ ਉਹਦੀਆਂ ਸ਼ੁਭ ਕਾਮਨਾਵਾਂ ਪੂਰੀਆਂ ਹੋਣਗੀਆਂ। ਇਹ ਜੋੜਾ ਅੱਜ ਵੀ ਭਾਈ ਪ੍ਰੇਮਾ ਜੀ ਦੇ ਘਰ ਪਿੰਡ ਸੁਧਾਰ ਨਗਰ ਦੇ ਵਿੱਚ ਹੈ, ਉਹਨਾਂ ਦੇ ਪਰਿਵਾਰ ਦੇ ਕੋਲ ਹੈ। ਹਰ ਰੋਜ਼ ਸੰਗਤਾਂ ਉਸ ਜੋੜੇ ਦੇ ਦਰਸ਼ਨ ਕਰਨ ਲਈ ਦੂਰੋਂ ਦੂਰੋਂ ਇਸ ਨਗਰ ਸੁਧਾਰ ਜ਼ਿਲ੍ਹਾ ਲੁਧਿਆਣਾ ਪਹੁੰਚਦੀਆਂ ਨੇ। ਦਰਸ਼ਨ ਕਰੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹਰ ਇੱਕ ਨੂੰ ਇਸ ਇਤਿਹਾਸ ਦਾ ਪਤਾ ਲੱਗੇ ਤੇ ਇਸ ਗੁਰੂ ਘਰ ਦੇ ਦਰਸ਼ਨ ਹੋਣ। ਤੇ ਭਾਈ ਬਖਤ ਮੱਲ ਜੋ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਲਈ ਗੁਲਬਾਗ ਤੇ ਦਿਲਬਾਗ ਦੋ ਘੋੜੇ ਲੈ ਕੇ ਆਇਆ ਸੀ, ਜੋ ਰਸਤੇ ਦੇ ਵਿੱਚ ਸ਼ਾਹੀ ਕਿਲ੍ਹੇ ਵਿੱਚ ਬੰਨ੍ਹ ਲਏ ਸੀ, ਧੱਕੇ ਨਾਲ ਕਰੋੜੀ ਮੱਲ ਨੂੰ ਦੋ ਲੱਖ ਦੀ ਹੁੱਡੀ ਦੇ ਦਿੱਤੀ ਸੀ। ਜਦੋਂ ਗੁਰੂ ਪਾਤਸ਼ਾਹ ਜੀ ਦੇ ਕੋਲ ਪਹੁੰਚਿਆ ਤੇ ਪਾਤਸ਼ਾਹ ਜੀ ਨੇ ਪੁੱਛਿਆ, ਕੀ ਗੱਲ ਆ ਕਿ ਤੁਸੀਂ ਖੁਸ਼ ਨਹੀਂ ਹੋ? ਤਾਂ ਸੰਗਤ ਨੇ ਬੇਨਤੀ ਕੀਤੀ, ਪਾਤਸ਼ਾਹ ਜੀ ਆਪ ਜੀ ਦੇ ਲਈ ਦੋ ਕੀਮਤੀ ਘੋੜੇ ਲੈ ਕੇ ਆਏ ਸੀ ਜੋ ਰਸਤੇ ਵਿੱਚ ਹਕੂਮਤ ਨੇ ਖੋਹ ਲਏ। ਤਾਂ ਗੁਰੂ ਪਾਤਸ਼ਾਹ ਜੀ ਨੇ ਇਸੇ ਹੀ ਸਥਾਨ ਤੋਂ ਭਾਈ ਬਿਧੀ ਚੰਦ ਨੂੰ ਥਾਪੜਾ ਦੇ ਕੇ ਉਹ ਘੋੜੇ ਲੈਣ ਲਈ ਭੇਜਿਆ। ਦਰਸ਼ਨ ਕਰੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।